ਖਾਲਸਾ ਪੰਥ ਦੀ ਤਿੰਨ ਸੌ ਪੱਚੀਵੀਂ ਸਥਾਪਨਾ ਦਿਵਸ ਤੇ ਮੈਂ ਸਮੂਰੇ ਸਮੁੱਚੀ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ
ਪ੍ਰਬੰਧਕਾਂ ਵੱਲੋਂ ਹੋ ਰਹੀ ਹੈ ਵੀ ਇਕੱਠ ਜ਼ਿਆਦਾ ਹੈ, ਸੋ ਆਪਾਂ ਧਿਆਨ ਰੱਖੋ, ਹੱਥ ਪਾ ਕੇ ਰੱਖੋ ਆਪਦੇ ਗਿੱਚੇ ਨੂੰ, ਪਰਸ ਨੂੰ, ਜਿੱਥੇ ਵੀ ਹੈ ਮੋਬਾਈਲ ਨੂੰ ਪੂਰਾ ਪੂਰਾ ਭਾਈ ਧਿਆਨ ਰੱਖੋ। ਹੁਣ ਬਾਅਦ ਚ ਆਪਾਂ ਅਨਾਉਂਸਮੈਂਟ ਜ਼ਰੂਰ ਕਰਦੇ ਹਾਂ, ਕਿਉਂਕਿ ਹੁਣ ਤੇ ਕੋਈ ਦੇ ਕੇ ਨਹੀਂ ਜਾਂਦਾ ਤੇ ਬਾਅਦ ਦੇ ਵਿੱਚ ਜ਼ਰੂਰ ਦਫ਼ਤਰ ਵਿਖੇ ਪਹੁੰਚਾ ਦੇਣਗੇ, ਕਿਉਂਕਿ ਹਿੱਸੇ ਮਿਲ ਜਾਂਦੇ ਨੇ, ਡਿੱਗੇ ਪਏ ਹੁੰਦੇ ਆ।
ਤੇ ਮੈਂ ਜਿਵੇਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤੇ ਹੈ ਕਿ ਜਿੱਥੇ ਵੀ ਆਪਣਾ ਖਾਲਸਾ ਰਹਿ ਰਿਹਾ ਹੈ ਦੁਨੀਆ 'ਚ ਕਿਤੇ ਵੀ, ਆਪਣੇ ਪੂਰੇ ਸਾਲ ਵਾਸਤੇ, ਕਿਉਂਕਿ ਇਹ ਤਿੰਨ ਸੌ ਪੱਚੀਵਾਂ ਵਰ ਹੈ, ਪੂਰੇ ਸਾਲ ਆਪ ਕੇਸਰੀ ਝੰਡਾ ਆਪਣੇ ਘਰ 'ਚ ਜ਼ਰੂਰ ਝੁੱਲਿਓ, ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ।
ਸੋ ਜਿਹਦਾ ਜਿਹਦਾ ਵੀ ਕੋਈ ਕਾਗਜ਼ਾਤ ਹੋਇਆ ਭਾਈ, ਉਹ ਦਫ਼ਤਰ ਵੱਲੋਂ ਤੁਹਾਨੂੰ ਫੋਨ ਕਰਕੇ ਜ਼ਰੂਰ ਦਿੱਤੇ ਜਾਣਗੇ। ਜੋ ਵੀ ਮਿਲ ਗਏ ਉਹਨਾਂ ਨੂੰ ਜ਼ਰੂਰ ਪਹੁੰਚਦੇ ਕੀਤੇ ਜਾਣਗੇ। ਫੋਨ ਤੁਹਾਨੂੰ ਦਫ਼ਤਰ ਵੱਲੋਂ ਜ਼ਰੂਰ ਆਵੇਗਾ। ਜਿਹਦਾ ਵੀ ਕੋਈ ਭਾਈ ਜ਼ਰੂਰੀ ਕਾਗਜ਼ਾਤ ਹੋਇਆ, ਉਹ ਆਪਣਾ ਆ ਕੇ ਲਿਜਾ ਸਕਦੇ ਹੋ।
ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਮੇਰੇ ਵੱਲੋਂ ਭਾਈ ਦੁਬਾਰੇ ਫੇਰ ਬੇਨਤੀ ਹੈ ਵੀ ਆਪਣਾ
ਵਾਹਿਗੁਰੂ।
ਲੱਖ ਲੱਖ ਵਧਾਈ ਦਿੰਦੀ ਹਾਂ।
ਮਹਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਉਹਨਾਂ ਦਾ ਕਵਿਸ਼ਰੀ ਜਥਾ ਵਿਸ਼ੇਸ਼ ਤੌਰ ਤੇ ਉਹ ਪਹੁੰਚੇ ਹੋਏ ਨੇ।
ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਹੈ।
ਸੋ ਰਾਤਰੀ ਰਾਤ ਵੀ ਭਾਈ ਉਹਨਾਂ ਨੇ ਹਾਜ਼ਰੀ ਭਰੀ, ਬੜੀਆਂ ਸੰਗਤਾਂ ਨੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸੁਣਿਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੂੰ ਨਿਵਾਸ। ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੀ ਜਾਨ ਕੀ ਜਾਨ।
ਸੋ ਆਓ ਹੁਣ ਵੀ ਇੱਕ ਘੰਟੇ ਦੇ ਲਈ ਉਹ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ ਵਿਚਾਰ ਸਾਂਝ ਕਰਨਗੇ।
ਜਦ ਇੰਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਹੈ, ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਏ ਕਿ ਇਹੋ ਜਿਹੇ ਖਾਲਸਾ ਬਣ ਸਕੀਏ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਹਨ।
ਸੋ ਸਾਰੇ ਸੰਗਤਾਂ ਨੇ ਭਾਈ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਹਾਜ਼ਰੀਆਂ ਭਰਨੀਆਂ, ਸਰਵਣ ਕਰਨਾ ਜੀ।
ਅੱਜ ਤਕੜੇ ਹੋ ਕੇ ਇਸ ਖਾਲਸਾ ਦੀ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਾਸਤੇ ਵਿੱਚ ਚੱਲਣ ਵਾਸਤੇ ਆਪਣਾ ਉਪਰਾਲਾ ਕਰੀਏ ਤੇ ਪ੍ਰਣ ਕਰੀਏ। ਬਹੁਤ ਬਹੁਤ ਵਧਾਈ।
ਖਾਲਸਾ ਪੰਥ ਦੀ ਤਿੰਨ ਸੌ ਪੱਚੀਵੀਂ ਸਥਾਪਨਾ ਦਿਵਸ ਤੇ ਮੈਂ ਸਮੂਰੇ ਸਮੁੱਚੀ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ
ਪ੍ਰਬੰਧਕਾਂ ਵੱਲੋਂ ਹੋ ਰਹੀ ਹੈ ਵੀ ਇਕੱਠ ਜ਼ਿਆਦਾ ਹੈ, ਸੋ ਆਪਾਂ ਧਿਆਨ ਰੱਖੋ, ਹੱਥ ਪਾ ਕੇ ਰੱਖੋ ਆਪਦੇ ਗਿੱਚੇ ਨੂੰ, ਪਰਸ ਨੂੰ, ਜਿੱਥੇ ਵੀ ਹੈ ਮੋਬਾਈਲ ਨੂੰ ਪੂਰਾ ਪੂਰਾ ਭਾਈ ਧਿਆਨ ਰੱਖੋ। ਹੁਣ ਬਾਅਦ ਚ ਆਪਾਂ ਅਨਾਉਂਸਮੈਂਟ ਜ਼ਰੂਰ ਕਰਦੇ ਹਾਂ, ਕਿਉਂਕਿ ਹੁਣ ਤੇ ਕੋਈ ਦੇ ਕੇ ਨਹੀਂ ਜਾਂਦਾ ਤੇ ਬਾਅਦ ਦੇ ਵਿੱਚ ਜ਼ਰੂਰ ਦਫ਼ਤਰ ਵਿਖੇ ਪਹੁੰਚਾ ਦੇਣਗੇ, ਕਿਉਂਕਿ ਹਿੱਸੇ ਮਿਲ ਜਾਂਦੇ ਨੇ, ਡਿੱਗੇ ਪਏ ਹੁੰਦੇ ਆ।
ਤੇ ਮੈਂ ਜਿਵੇਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤੇ ਹੈ ਕਿ ਜਿੱਥੇ ਵੀ ਆਪਣਾ ਖਾਲਸਾ ਰਹਿ ਰਿਹਾ ਹੈ ਦੁਨੀਆ 'ਚ ਕਿਤੇ ਵੀ, ਆਪਣੇ ਪੂਰੇ ਸਾਲ ਵਾਸਤੇ, ਕਿਉਂਕਿ ਇਹ ਤਿੰਨ ਸੌ ਪੱਚੀਵਾਂ ਵਰ ਹੈ, ਪੂਰੇ ਸਾਲ ਆਪ ਕੇਸਰੀ ਝੰਡਾ ਆਪਣੇ ਘਰ 'ਚ ਜ਼ਰੂਰ ਝੁੱਲਿਓ, ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ।
ਸੋ ਜਿਹਦਾ ਜਿਹਦਾ ਵੀ ਕੋਈ ਕਾਗਜ਼ਾਤ ਹੋਇਆ ਭਾਈ, ਉਹ ਦਫ਼ਤਰ ਵੱਲੋਂ ਤੁਹਾਨੂੰ ਫੋਨ ਕਰਕੇ ਜ਼ਰੂਰ ਦਿੱਤੇ ਜਾਣਗੇ। ਜੋ ਵੀ ਮਿਲ ਗਏ ਉਹਨਾਂ ਨੂੰ ਜ਼ਰੂਰ ਪਹੁੰਚਦੇ ਕੀਤੇ ਜਾਣਗੇ। ਫੋਨ ਤੁਹਾਨੂੰ ਦਫ਼ਤਰ ਵੱਲੋਂ ਜ਼ਰੂਰ ਆਵੇਗਾ। ਜਿਹਦਾ ਵੀ ਕੋਈ ਭਾਈ ਜ਼ਰੂਰੀ ਕਾਗਜ਼ਾਤ ਹੋਇਆ, ਉਹ ਆਪਣਾ ਆ ਕੇ ਲਿਜਾ ਸਕਦੇ ਹੋ।
ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਮੇਰੇ ਵੱਲੋਂ ਭਾਈ ਦੁਬਾਰੇ ਫੇਰ ਬੇਨਤੀ ਹੈ ਵੀ ਆਪਣਾ
ਵਾਹਿਗੁਰੂ।
ਲੱਖ ਲੱਖ ਵਧਾਈ ਦਿੰਦੀ ਹਾਂ।
ਮਹਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਉਹਨਾਂ ਦਾ ਕਵਿਸ਼ਰੀ ਜਥਾ ਵਿਸ਼ੇਸ਼ ਤੌਰ ਤੇ ਉਹ ਪਹੁੰਚੇ ਹੋਏ ਨੇ।
ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਹੈ।
ਸੋ ਰਾਤਰੀ ਰਾਤ ਵੀ ਭਾਈ ਉਹਨਾਂ ਨੇ ਹਾਜ਼ਰੀ ਭਰੀ, ਬੜੀਆਂ ਸੰਗਤਾਂ ਨੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸੁਣਿਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੂੰ ਨਿਵਾਸ। ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੀ ਜਾਨ ਕੀ ਜਾਨ।
ਸੋ ਆਓ ਹੁਣ ਵੀ ਇੱਕ ਘੰਟੇ ਦੇ ਲਈ ਉਹ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ ਵਿਚਾਰ ਸਾਂਝ ਕਰਨਗੇ।
ਜਦ ਇੰਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਹੈ, ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਏ ਕਿ ਇਹੋ ਜਿਹੇ ਖਾਲਸਾ ਬਣ ਸਕੀਏ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਹਨ।
ਸੋ ਸਾਰੇ ਸੰਗਤਾਂ ਨੇ ਭਾਈ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਹਾਜ਼ਰੀਆਂ ਭਰਨੀਆਂ, ਸਰਵਣ ਕਰਨਾ ਜੀ।
ਅੱਜ ਤਕੜੇ ਹੋ ਕੇ ਇਸ ਖਾਲਸਾ ਦੀ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਾਸਤੇ ਵਿੱਚ ਚੱਲਣ ਵਾਸਤੇ ਆਪਣਾ ਉਪਰਾਲਾ ਕਰੀਏ ਤੇ ਪ੍ਰਣ ਕਰੀਏ। ਬਹੁਤ ਬਹੁਤ ਵਧਾਈ।